ਸਰਦਾਰ ਕੰਵਲਜੀਤ ਸਿੰਘ ਸਰਾਂ, ਜ਼ਿਲਾ ਚੈਅਰਮੈਨ ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਤਹਿਤ ਅਜਨਾਲਾ ਵੱਲੋਂ ਨਵਾਂ ਸਾਲ, ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਵੱਲੋਂ ਜ਼ਿਲ੍ਹਾ ਚੈਅਰਮੈਨ ਕੰਵਲਜੀਤ ਸਿੰਘ ਸਰਾਂ ਔਰ ਜਿੰਨੀ ਵੀ ਜ਼ਿਲ੍ਹੇ ਦੀ ਟੀਮ ਔਰ ਹਲਕਾ ਅਜਨਾਲਾ ਦੀ ਟੀਮ, ਅੱਜ 2025 ਦੀਆਂ ਸਾਰਿਆਂ ਦੇਸ਼ ਵਾਸੀਆਂ ਨੂੰ ਔਰ ਹਲਕਾ ਨਿਵਾਸੀਆਂ ਨੂੰ ਤੇ ਜ਼ਿਲ੍ਹਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਵਾਹਿਗੁਰੂ ਅਗਾੜੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਰਿਆਂ ਲਈ ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਲੈ ਕੇ ਆਵੇ ਔਰ ਜੋ ਬੱਚੇ ਨਸ਼ਿਆਂ ਦੇ ਪ੍ਰਤੀ, ਨਸ਼ਿਆਂ ਦੇ ਵਿੱਚ ਡੁੱਬੇ ਹੋਏ ਨੇ, ਉਹਨਾਂ ਨੂੰ ਉੱਤੇ ਵਾਹਿਗੁਰੂ ਕਿਰਪਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।